ਨਗਰ ਕੌਂਸਲ ਦੀਆਂ ਚੋਣਾਂ ਦੌਰਾਨ ਵੱਖ-ਵੱਖ ਪਾਰਟੀਆਂ ਵੱਲੋਂ ਆਪਣਾ ਚੋਣ ਪ੍ਰਚਾਰ ਪੇਸ਼ ਕਰ ਦਿੱਤਾ ਗਿਆ ਹੈ ਜਿਸ ਦੇ ਤਹਿਤ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਚੋਣ ਮਹਿੰਮ ਨੂੰ ਤੇਜ਼ ਕਰਨ ਲਈ ਪਾਰਟੀ ਦੇ 13 ਉਮੀਦਵਾਰਾਂ ਨਾਲ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕਮਾਰ ਵੱਲੋਂ ਮੀਟਿੰਗ ਕੀਤੀ ਗਈ ਇਸ ਮੌਕੇ ਉਨ੍ਹਾਂ ਨੇ ਪਾਰਟੀ ਦੇ ਉਮੀਦਵਾਰਾਂ ਨੂੰ ਆਦੇਸ਼ ਦਿੱਤੇ ਕਿ ਉਹ ਪੰਜਾਬ ਸਰਕਾਰ ਵੱਲੋਂ ਗੁਰਾਇਆਂ ਸ਼ਹਿਰ ਅੰਦਰ ਕੀਤੇ ਗਏ ਵਿਕਾਸ ਕੰਮਾਂ ਨੂੰ ਕਰਕਰ ਤੱਕ ਪਹੁੰਚਾਉਣ ਉਨ੍ਹਾਂ ਕਿਹਾ ਕਿ ਗੁਰਾਇਆਂ ਸ਼ਹਿਰ ਦੀ ਮੁੱਖ ਸਮੱਸਿਆ ਗੰਦੇ ਪਾਣੀ ਦੇ ਨਿਕਾਸ ਲਈ ਬਣੇ ਸੀਵਰੇਜ ਨੂੰ ਚਾਲੂ ਕਰਕੇ ਆਮ ਆਦਮੀ ਪਾਰਟੀ ਨੇ ਗੁਰਾਇਆਂ ਸ਼ਹਿਰ ਵਾਸੀਆਂ ਨੂੰ ਵੱਡੀ ਰਾਹਤ ਦਿੱਤੀ ਹੈ ਉਨਾ ਕਿਆ ਕਿਆ ਗਰਾਇਆਂ ਅੰਦਰ ਲਾਈਟਾਂ ਦਾ ਵੀ ਪੂਰਾ ਪ੍ਰਬੰਧ ਕੀਤਾ ਗਿਆ ਹੈ ਅੱਜ ਹਲਕਾ ਵਿਧਾਨ ਸਭਾ ਫਲੋਰ ਦਾ ਜੋ ਚੋਣਾਂ ਦਾ ਪ੍ਰਕਿਰਿਆ ਚੱਲ ਰਹੀ ਆ ਉਸੇ ਕੜੀ ਤਹਿਤ ਅੱਜ ਜਿਹੜੀ ਆ ਗਰਾਇਆਂਗਰ ਕਾਉਂਸਲ ਦੀ ਚੋਣ ਦੇ ਸਬੰਧ ਦੇ ਵਿੱਚ ਤੇ ਫਲੋਰ ਦੀ ਬਾਲ ਨੰਬਰ 13 ਦੀ ਜਿਹੜੀ ਇੱਕ ਵਾਰਡ ਦੀ ਚੋਣ ਆ ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਅ ਦਫ਼ਤਰ ਦੇ ਵਿੱਚ ਮੀਟਿੰਗ ਰੱਖੀ ਸੀ ਔਰ ਸਾਡੇ ਹਲਕਾ ਵਿਧਾਨ ਸਭਾ ਫਲੋਰ ਦੇ ਜਿਹੜੇ ਆ ਲੀਡਰ ਆਗੂ ਬਲੌਕ ਪ੍ਰਧਾਨ ਸਹਿਬਾਨ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਚੇਅਰਮੈਨ ਪ੍ਰਦੀਪ ਦੁੱਗਲ ਜੀ ਗਰਾਹ ਦੇ ਔਰ ਰੋਸ਼ਲਾ ਰੋਸ਼ੀ ਜੀ ਚੇਅਰਮੈਨ ਮਾਰਕੀਟ ਕਮੇਟੀ ਫਲੋਰ ਤੋਂ ਔਰ ਸਾਡੇ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਸੀ ਇੱਥੇ ਇਕੱਤਰਤ ਹੋਏ ਆ ਇਸ ਇਕੱਤਰਤਾ ਦੇ ਵਿੱਚ ਅਸੀਂ ਜਿਹੜੀਆਂ 13 ਹੀ ਵਾਰਡਾਂ ਦੀਆਂ ਚੋਣਾਂ ਜਿਹੜੀਆਂ ਉਹ ਲੰਨ ਦੇ ਜਿਹੜੇ ਹੈਗੇ ਆ ਅਸੀਂ ਡਿਊਟੀਆਂ ਲਾਈਆਂ ਆ ਔਰ ਉਹਨਾਂ ਦੇ ਨਾਲ-ਨਾਲ ਅਸੀਂ ਉਹਨਾਂ ਸਤਕਾਰ ਸ਼ਖਸੀਤਾਂ ਦਾ ਵੀ ਜ਼ਿਕਰ ਕੀਤਾ ਆ ਜਿਹੜੀਆਂ ਵਾਰਡਾਂ ਦੇ ਵਿੱਚ ਜਾ ਕੇ ਕੰਮ ਕਾਹਨੀਆਂ ਜਿਸ ਤਰ੍ਹਾਂ ਆਮ ਆਦੀ ਪਾਰਟੀ ਦੀ ਇੱਕ ਫਿਤਰਤ ਆ ਕਿ ਉਹਨਾਂ ਨੇ ਘਰ ਦੀਆਂ ਬਰੂਹਾਂ ਤੇ ਜਾਣਾ ਆ ਘਰਾਂ ਦੇ ਅੱਗੇ ਦਸਤਕ ਕਰਕੇ ਜਿਹੜੇ ਹੈਗੇ ਆ ਉਹ ਵੋਟਰਾਂ ਦੇ ਨਾਲ ਆਪਤਾ ਕਾਇਮ ਕਰਨਾ ਭਾਈਚਾਰਕ ਸਾਂਝਾ ਬਣਾਉਣੀਆਂ ਆ ਉਹਦੇ ਜਿਹੜੇ ਹੈ ਸੀ ਬੈਠ ਕੇ ਵਿਚਾਰ ਵਟਾਂਦਰਾ ਕੀਤੇ ਆ ਔਰ ਅਸੀਂ ਇੱਥੇ ਦਫ਼ਤਰ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਔਰ ਡਿਊਟੀਆਂ ਹੈਆਂ ਉਹ ਅਸੀਂ ਸਾਡੇ ਪ੍ਰਦੀਪ ਦੁੱਗਲ ਜੀ ਆ ਚੇਅਰਮੈਨ ਇਹਨਾਂ ਦੀ ਰਹਿਮਾਈ ਦੇ ਵਿੱਚ ਅਸੀਂ ਇੱਕ ਟੀਮ ਬਣਾਈ ਹੈਗੀ ਆ ਉਹਨੂੰ ਜਿਹੜਾ ਹੈਗਾ ਅਸੀਂ ਇੱਥੇ ਬੈਠ ਕੇ ਜਿਹੜਾ ਹੈਗਾ ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਇਹ ਕੰਮ ਚਲਾਉਣਾ ਆ ਸੋ ਅੱਜ ਦੀ ਮੀਟਿੰਗ ਜਿਹੜੀ ਸੀ ਤੁਸੀਂ ਦੇਖਿਆ ਵੇ ਤਕਰੀਬਨ 100 ਕੁ ਇਕੱਤਰਤ ਹੋਈ ਹੈਗੀ ਆ ਉਹਦੇ ਵਿੱਚ ਸਿਰਫ ਸਾਡੀ ਜਿਹੜੀ ਇਹੋ ਚਰਚਾ ਹੋਈ ਆ ਕਿ ਕਿਵੇਂ ਅਸੀਂ ਜਿਹੜੀ ਹੈਗੀ ਆ ਇਹ ਨਗਰ ਕੌਂਸਲ ਦੀ ਚੋਣ ਲਾਣੀ ਆ ਔਰ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਸੀਂ মিডিਆ ਵਾਲੇ ਜਿਹੜੇ ਬਹੁਤ ਹੀ ਸਤਿਕਾਰਤ ਸਾਥੀ ਹੋ ਕਿਉਂਕਿ ਤੁਸੀਂ ਹਮੇਸ਼ਾ ਹੀ ਆਮ ਆਦਮੀ ਪਾਰਟੀ ਦੇ ਨਾਲ ਚਟਾਨ ਵਾਂਗ ਖੜਦੇ ਹਾਂ ਔਰ ਜਿਹੜੀ ਹੈਗੀ ਆ ਸਹੀ ਰਿਪੋਰਟਿੰਗ ਕਰਦੇ ਆ ਜਿਸ ਤਰ੍ਹਾਂ ਪਿਛਲੀਆਂ ਸਮੇਂ ਦੀਆਂ ਸਰਕਾਰਾਂ ਨੇ ਜੋ ਜਿਹੜਾ ਹੈਗਾ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਨਹੀਂ ਬਨਾਸ ਕੀਤਾ ਸੀ ਉਸ ਨੂੰ ਖਤਮ ਕਰਕੇ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਵਨ ਸਿੰਘ ਮਾਨ ਹੋਰੀ ਹੁਣ ਮੁੜ ਕੇ ਰੰਗਲਾ ਪੰਜਾਬ ਜਿਹੜੀ ਉਹਨਾਂ ਦੀ ਸੋਚ ਆ ਉਥੇ ਕੰਮ ਕਰ ਰਿਹਾ ਉਹ ਰੰਗਲਾ ਪੰਜਾਬ ਤਦ ਹੀ ਬਣੇਗਾ ਜੇ ਆਪਾਂ 13 ਦੇ 13 ਵਾਰਡ ਜਿੱਤ ਕੇ ਇਥੇ ਬਹੁਤ ਹੀ ਵਧੀਆ ਜਿਹੜੇ ਹੈਗੇ ਆ ਨਗਰ ਕੌਂਸਲ ਦੇ ਚਿਹਰੇ ਲਿਆਵਾਂਗੇ ਨਗਰ ਕੌਂਸਲ ਦਾ ਪ੍ਰਧਾਨ ਬਣਾਵਾਂਗੇ ਤਾਂ ਉਹ ਅੱਗੇ ਜਾ ਕੇ ਗਰਾਇਆ ਸ਼ਹਿਰ ਦੇ ਬਕਾਸ ਵਿੱਚ ਆਪਣਾ ਬਹੁਤ ਹੀ ਵੱਡਾ ਯੋਗਦਾਨ ਪਾਉਣਗੇ ਜੋ ਸਮੱਸਿਆਵਾਂ ਇਥੇ ਗਰਾਇਆ ਸ਼ਹਿਰ ਦੀਆਂ ਅੱਜ ਵੀ ਨੇ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੂਰ ਕੀਤਾ ਜਾਵੇਗਾ ਜਿਹੜੀਆਂ 70 75 ਸਾਲ ਦੀਆਂ ਸਮੱਸਿਆਵਾਂ ਸਨ ਜਿਸ ਤਰ੍ਹਾਂ ਕਿ ਇੱਥੇ ਸਭ ਤੋਂ ਵੱਡੀ ਸੀਵਰੇਜ ਸਮੱਸਿਆ ਸੀ ਸੀਵਰੇਜ ਟ੍ਰੀਟਮੈਂਟ ਪਲਾਂਟ ਜਿਹੜਾ ਹੈਗਾ ਉਹ ਕੰਮ ਕਰਨਾ ਸ਼ੁਰੂ ਕਰਤਾ ਮੈਨੂੰ ਆਣ ਕੇ ਲੋਕ ਕਹਿ ਰਹੇ ਨੇ ਕਿ ਅੱਜ ਗਲੀਆਂ ਦੇ ਵਿੱਚੋਂ ਪਾਣੀ ਜਿਹੜਾ ਹੈਗਾ ਆ ਉਹ ਖਤਮ ਹੋਣ ਜਾ ਰਿਹਾ ਹੈਗਾ ਦੂਸਰੇ ਪਾਸੇ ਜਿਹੜੀ ਅਸੀਂ ਗੱਲ ਕੀਤੀ ਸੀ ਕਿ ਤੁਹਾਨੂੰ ਗਰਾਹ ਸ਼ਹਿਰ ਨੂੰ ਜਿਹੜਾ ਹੈਗਾ ਅੰਡਰ ਬ੍ਰਿਜ ਦੇਵਾਂਗੇ ਉਹ ਵੀ ਸਰਗੁੰਦੀ ਰੋਡ ਤੋਂ ਜਿਹੜਾ ਹੈਗਾ ਰੇਲਵੇ ਸਟੇਸ਼ਨ ਤੱਕ ਜਿਹੜੀ ਛੜ ਕੇ ਆ ਉਹਦੇ ਨਾਲ ਸੀ ਟਾਈਪ ਦਾ ਜਿਹੜਾ ਅੰਡਰਵੈਚ ਬਣੇਗਾ ਔਰ ਤੀਜਾ ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵਾਨ ਸਿੰਘ ਮਾਨ ਨੇ ਇੱਕ ਰੈਲੀ ਦੇ ਵਿੱਚ ਇਹ ਗਰਾਹ ਕੀਤਾ ਸੀ ਕਿ ਜਿਹੜੀ ਜਡੇਆਲਾ ਤੋਂ ਗਰਾਹਾਂ ਤੱਕ ਦੀ 16.5 ਕਿਲੋਮੀਟਰ ਜਿਹੜੀ ਬਹੁਤ ਹੀ ਟੁੱਟੀ ਸੜਕ ਸੀ ਕਿ ਉਹਨੂੰ ਮਲਾਈਦਾਰ ਬਣਾਵਾਂਗੇ ਉਹ ਤੁਹਾਡੇ ਸਾਹਮਣੇ ਜਿਹੜੀ ਹੈ ਮਲਾਈਦਾਰ ਸੜਕ ਜਿਹੜੀ ਹੈ ਬਣਾ ਕੇ ਪੇਸ਼ ਕਰਤੀ ਹੈਗੀ ਆ ਸੋ ਗੁਰਾਇਆਂ ਸ਼ਹਿਰ ਦੇ ਵਿੱਚ ਰੋਸ਼ਨੀ ਦਾ ਬੜਾ ਵਧੀਆ ਪ੍ਰਬੰਧਿਆ ਇਸ ਤਰ੍ਹਾਂ ਰਗ ਰਗ ਦਾ ਕਿ ਜਿਸ ਤਰ੍ਹਾਂ ਇੱਥੇ ਦੀਵਾਲੀ ਹੁੰਦੀ ਆ ਸੋ ਅੱਜ ਦੀਆਂ ਇਹ ਡਿਊਟੀਆਂ ਲਵਾਈਆਂ ਆ ਤੁਹਾਡਾ ਸਾਰਾ ਸਹਿਯੋਗ ਚਾਹੀਦਾ ਹੈ ਮੀਡੀਆ ਦਾ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਾਇਆਂ ਫਰਸਟ ਟਾਈਮ ਆਮ ਪਾਰਟੀ ਦਾ ਇਲੈਕਸ਼ਨ ਰਲਰ ਜਾ ਰਹੀ ਮਿਊਨਿਸਪਲ ਕਾਰਪੋਰੇਸ਼ਨ 17 ਚ ਵੀ ਲੜੀ ਸੀ ਕਿਸ ਤਰ੍ਹਾਂ ਦਾ ਰਿਸਪੌਂਸ ਤੁਹਾਨੂੰ ਗੁਰਾਇਆਂ ਚ ਨਜ਼ਰ ਆ ਰਿਹਾ ਦੇਖੋ ਗੁਰਾਇਆ ਸ਼ਹਿਰ ਦੇ ਵਿੱਚ ਨਵੇਂ ਨਿਗੇ ਇਹ ਗੁਰਾਇਆ ਸ਼ਹਿਰ ਦੇ ਵਿੱਚ ਜਿਹੜਾ ਤਕਰੀਬਨ 2013 ਤੋਂ ਆਮ ਆਦਮੀ ਪਾਰਟੀ ਕਰ ਰਹੀ ਹੈਗਾ 17 ਚ ਵੀ ਜਿਹੜੇ ਸੀ ਪਰੰਤੂ ਜਿਹੜੀ ਆ 2024 ਦੀ ਚੋਣ ਆ ਇਹ ਤੁਹਾਡੇ ਸਾਹਮਣੇ ਇੱਕ ਜਿਹੜੀ ਹੈਗਾ ਕਲੀਨ ਸਵੀਪ ਵਾਲਾ ਜਿਹੜਾਗਾ ਕੰਮ ਕਰੇਗਾ ਕਿਉਂਕਿ ਸਾਡੇ ਸਾਰੇ ਸਾਥੀ ਟੀਮ ਬਹੁਤ ਹੀ ਵਧੀਆ ਜਿਹੜਾਗਾ ਕੰਮ ਕਰ ਰਹੇ ਨੇ